ਬਹੁਤ ਮੰਦਭਾਗੀ ਘਟਨਾ ਹੈ, ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ, ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ। ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ। ਉਹ ਬੰਦੇ ਨੂੰ ਉੱਥੇ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ, ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਮੈਂ ਪਲ ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ, ਮੈਂ ਉਹਨਾਂ ਨਾਲ ਇਨ ਟੱਚ ਹਾਂ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ, ਕੌਣ ਉਹਦੇ ਪਿੱਛੇ ਹੱਥ ਕਿਹਦਾ, ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹੋ ਜਿਹੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਣ ਦੇਵਾਂਗੇ। ਮੈਂ ਸੁਖਬੀਰ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ, ਕਿਉਂਕਿ ਉਹ ਬੰਦਾ ਉਸੇ ਜਗ੍ਹਾ ਤੇ ਫੜ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ, ਤੇ ਮੈਂ ਇਸ ਗੱਲ ਲਈ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ, ਉਹਨਾਂ ਸਿਵਲ ਦੇ ਵਿੱਚ ਸੀਗੇ, ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ।
ਮੈਂ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ। ਜਮਹੂਰੀਅਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕ੍ਰਮ ਬਹੁਤ ਮਾੜੀ ਘਟਨਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ, ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜ਼ੀ ਨਫ਼ਰਤ ਹੋਵੇ, ਲੇਕਿਨ ਇਸ ਤਰ੍ਹਾਂ ਦੀ ਘਟਨਾਕ੍ਰਮ ਨੂੰ ਅੰਜਾਮ ਦੇਣਾ ਮੈਂ ਕਹਿਣਾ ਕਿ ਬਹੁਤ ਵੱਡਾ ਗੁਨਾਹ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਨਿੰਦਾ ਵੀ ਕਰਦਾ ਔਰ ਨਾਲ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਹਦਾਇਤ ਦਿੰਦਾ ਕਿ ਕਿਰਪਾ ਕਰਕੇ ਇਹੋ ਜਿਹੇ ਅਨਸਰਾਂ ਦੇ ਖਿਲਾਫ ਜਾਂ ਸਾਜ਼ਿਸ਼ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਹ ਸਾਜ਼ਿਸ਼ ਦੇ ਹੈ, ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਣਾ ਤੇ ਛੱਡਣਾ ਨਹੀਂ ਚਾਹੀਦਾ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਬੇਸ਼ੱਕ ਸਾਡੇ ਮਤਭੇਦ ਹੋਣ ਪਾਰਟੀ ਲੈਵਲ ਤੇ, ਲੇਕਿਨ ਸੁਖਬੀਰ ਸਿੰਘ ਬਾਦਲ ਵੀ ਤਾਂ ਕਿਸੇ ਦਾ ਪੁੱਤ ਹੈ, ਕਿਸੇ ਦਾ ਘਰ ਵਾਲਾ ਹੈ, ਕਿਸੇ ਦਾ ਬਾਪ ਹੈ। ਇਸ ਗੱਲ ਦੀ ਮੈਂ ਨਿੰਦਾ ਕਰਦਾ ਔਰ ਨਾਲ।
ਸੁਖਬੀਰ ਸਿੰਘ ਬਾਦਲ ਦੇ ਉੱਤੇ ਅੱਜ ਜੋ ਹਮਲਾ ਹੋਇਆ ਹੈ ਗੁਰੂ ਘਰ ਦੇ ਅੰਦਰ ਹਰਿਮੰਦਰ ਸਾਹਿਬ ਦੀ ਡਿਉਢੀ ਤੇ, ਇਹਦੀ ਜਿੰਨੀ ਕਰੜੇ ਸ਼ਬਦਾਂ 'ਚ ਨਿਖੇਧੀ ਕੀਤੀ ਜਾਵੇ ਉਨੀ ਘੱਟ ਹੈ। ਇੱਕ ਬਹੁਤ ਹੀ, ਮੈਂ ਸਮਝਦਾ ਕੋਈ ਵੀ ਸਿੱਖ ਇਸ ਕਿਸਮ ਦੀ ਘਟੀਆ ਤੇ ਡਰਪੋਕ ਹਰਕਤ ਨਹੀਂ ਕਰ ਸਕਦਾ। ਬਾਨਾ ਚਾਹੇ ਕੋਈ ਪਾ ਰੱਖਿਆ ਹੋਵੇ, ਪਰ ਮੈਂ ਨਹੀਂ ਸਮਝਦਾ ਕੋਈ ਸੱਚਾ ਸਿੱਖ ਗੁਰੂ ਘਰ ਦੇ ਅੰਦਰ ਉਸ ਵਿਅਕਤੀ ਦੇ ਉੱਤੇ ਇਸ ਕਿਸਮ ਦੀ ਘਟੀਆ ਹਰਕਤ ਕਰੇ ਜਿਹੜਾ ਆਪਣੀ ਤਨਖਾਹ ਦੇ ਤਹਿਤ ਗੁਰੂ ਘਰ ਦੀ ਸੇਵਾ 'ਚ ਲੱਗਿਆ ਹੋਵੇ।
ਵਾਹਿਗੁਰੂ ਦੀ ਸਾਡੇ ਤੇ ਮਿਹਰ ਬਣੀ ਰਹੀ, ਨਾ ਸੁਖਬੀਰ ਬਾਦਲ ਤੇ, ਨਾ ਉਹਨਾਂ ਦੇ ਨਾਲ ਸਾਥੀਆਂ ਤੇ, ਚਾਹੇ ਸਿਕਿਉਰਿਟੀ ਪਰਸਨਲ ਸੀਗੇ, ਚਾਹੇ ਸ਼ਰਧਾਲੂ ਉੱਥੇ ਸਾਰੇ ਆਏ ਸੀਗੇ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਵਾਹਿਗੁਰੂ ਦੀ ਮਿਹਰ ਹੈ ਸਾਡੇ ਤੇ। ਉੱਥੇ ਹੀ ਮੈਂ ਸਮਝਦਾ ਵੀ ਸਿਕਿਉਰਿਟੀ ਅਫਸਰ ਜਿਹੜੇ ਸੁਖਬੀਰ ਹੋਰਾਂ ਦੇ ਨਾਲ ਖੜੇ ਸੀਗੇ, ਜਸਵੀਰ ਸਿੰਘ, ਉਹਨਾਂ ਦੀ ਬਹਾਦਰੀ ਤੇ ਉਹਨਾਂ ਨੇ ਜਿਸ ਤਰ੍ਹਾਂ ਫੁਰਤੀ ਦੇ ਨਾਲ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਉਸ ਹਮਲਾ ਹਮਲਾਵਰ ਦੇ ਉੱਤੇ ਜਿਸ ਤਰ੍ਹਾਂ ਉਹਨੂੰ ਕਾਬੂ ਪਾਇਆ, ਉਹ ਬਹੁਤ ਹੀ ਸ਼ਲਾਘਾਯੋਗ ਉਹਨਾਂ ਦਾ ਕਦਮ ਹੈ ਤੇ ਉਹਨਾਂ ਦੀ ਸ਼ਲਾਘਾ ਸਾਰਿਆਂ ਨੂੰ ਕਰਨੀ ਬਣਦੀ ਹੈ। ਪਰ ਉਹਨਾਂ ਦੀ ਬਹਾਦਰੀ ਇਸ ਗੱਲ ਤੇ ਪਰਦਾ ਨਹੀਂ ਪਾ ਸਕਦੀ ਕਿ ਜੋ ਹਾਲਾਤ ਪੰਜਾਬ 'ਚ ਬਣੇ ਹੋਏ ਹੈ, ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਗੈਂਗਸਟਰਸ, ਮਾਫੀਆ ਤੇ ਅੱਤਵਾਦੀ ਤਾਕਤਾਂ ਨੇ ਪੰਜਾਬ ਦੇ ਅੰਦਰ ਪਿਛਲੇ ਢਾਈ ਸਾਲਾਂ 'ਚ ਸਿਰ ਚੱਕਿਆ, ਉਹ ਸਾਰਿਆਂ ਵਾਸਤੇ ਚਿੰਤਾ ਦੀ ਗੱਲ ਹੋਣੀ ਚਾਹੀਦੀ ਹੈ। ਇਹ ਜਿਹੇ ਮਾਹੌਲ ਦੇ ਅੰਦਰ ਜਦੋਂ ਇਸ ਮਸਲੇ ਦੀ ਗੰਭੀਰਤਾ ਨਾਲ ਘੋਖ ਹੋਣ ਬਣਦੀ ਹੈ, ਸਾਰੇ ਦੇਖ ਕੇ ਵੀ ਕਿਹੜੀ ਤਾਕਤਾਂ ਇਹਦੇ ਮਗਰ ਹੈ, ਉਸ ਤੋਂ ਪਹਿਲਾਂ ਆਪਣੀ ਰਾਜਨੀਤਿਕ ਖੁੰਦਕਾਂ ਕੱਢਣ ਵਾਸਤੇ ਕਿਸੇ ਇੱਕ ਲੀਡਰ ਦੇ ਉੱਤੇ, ਚਾਹੇ ਕਾਂਗਰਸ ਨੂੰ ਸੰਬੰਧ ਰੱਖਦਾ ਹੈ ਕਿਸੇ, ਚਾਹੇ ਸਾਡੇ ਆਪੋਜੀਸ਼ਨ 'ਚ ਸੰਬੰਧ ਰੱਖਦਾ ਹੈ, ਕਿਸੇ ਦੇ ਉੱਤੇ ਇਸ ਕਿਸਮ ਦੇ ਇਲਜ਼ਾਮ ਲਾਣੇ ਕਿ ਆ ਜਿਹੜਾ ਹਮਲਾਵਰ ਸੀਗਾ ਉਹਨਾਂ ਦੇ ਹਲਕੇ ਤੋਂ ਸੀਗਾ ਜਾਂ ਉਸ ਲੀਡਰ ਦੇ ਪੁਰਾਣੇ ਕਿਸੇ ਗੈਂਗਸਟਰ ਦੇ ਨਾਲ ਸੰਬੰਧ ਰਹੇ ਹੈ, ਉਸ ਕਿਸਮ ਦੇ ਇਲਜ਼ਾਮ ਉਹਨਾਂ ਤੇ ਲੱਗਦੇ ਰਹੇ ਹੈ। ਇਸ ਸਾਰੇ ਮਸਲੇ ਦੀ ਗੰਭੀਰਤਾ ਨੂੰ ਆਪਾਂ ਰੋਲੀਏ ਨਾ, ਕਿਉਂਕਿ ਆਹ ਅੰਦੇਸ਼ਾ ਸਾਰਿਆਂ ਨੂੰ ਸੀਗਾ ਵੀ ਜਿਸ ਤਰ੍ਹਾਂ ਅਕਾਲੀ ਦਲ ਖੇਰੂ ਖੇਰੂ ਹੁੰਦਾ ਜਾ ਰਿਹਾ ਹੈ, ਪਿਛਲੇ ਕੁਝ ਲੰਬੇ ਸਮੇਂ ਤੋਂ ਚੱਲਦਾ ਜੋ ਲੋਕ ਦੇਖ ਰਹੇ ਹੈ, ਅੰਦੇਸ਼ਾ ਸਾਰਿਆਂ ਨੂੰ ਸੀਗਾ ਵੀ ਇਸ ਕਿਸਮ ਦੀਆਂ ਕੱਟੜਵਾਦੀ ਤਾਕਤਾਂ ਸਿਰ ਚੱਕਣਗੀਆਂ ਦੇਰ ਸਵੇਰ, ਪਰ ਇੰਨਾ ਛੇਤੀ ਆ ਰੂਪ ਪੰਜਾਬ ਦੀ ਲਾਅ ਐਂਡ ਆਰਡਰ ਦੇ ਕੰਗਾਲੀ ਦਾ ਸਾਹਮਣੇ ਆਊਗਾ, ਇਹ ਕਿਸੇ ਨੂੰ ਇਸ ਗੱਲ ਦਾ ਅੰਦੇਸ਼ਾ ਨਹੀਂ ਸੀਗਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ, ਇਹਦੀ ਇੱਕ ਜਾਂਚ ਤੋਂ ਪਹਿਲਾਂ ਕਿਸੇ ਨਤੀਜੇ ਤੇ ਪਹੁੰਚਣਾ ਕੋਈ ਜ਼ਿਆਦਾ ਨਾ ਤਾਂ ਪੋਲੀਟੀਕਲੀ ਮੈਂ ਸਮਝਦਾ ਇੱਕ ਬਹੁਤ ਹੀ ਘਟੀਆ ਸੋਚ ਹੈ ਵੀ ਆਪਣੀ ਰਾਜਨੀਤਿਕ ਖੁੰਦਕਾਂ ਕੱਢਣ ਵਾਸਤੇ ਇਲਜ਼ਾਮ ਫਰੋਸ਼ੀ ਕੀਤੀ ਜਾਵੇ, ਤੇ ਦੂਜੇ ਪਾਸੇ ਮਸਲੇ ਦੀ ਗੰਭੀਰਤਾ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਹ ਜਿਹੜਾ ਹਮਲਾਵਰ ਹੈ, ਜਿਹੜੀ ਰਿਪੋਰਟਸ ਆ ਰਹੀਆਂ ਉਹਦੇ ਹਿਸਾਬ ਨਾਲ ਆ ਉਸੇ ਖਾਲਿਸਤਾਨੀ ਲਿਬਰੇਸ਼ਨ ਫੋਰਸ ਦਾ ਹਿੱਸਾ, ਉਹਨਾਂ ਦਾ ਸਮਰਥਕ ਰਿਹਾ ਹੈ, ਜਿਸ ਉਸ ਕੇ ਐਲ ਐਫ ਜਿਹੜੀ ਖਾਲਿਸਤਾਨੀ ਲਿਬਰੇਸ਼ਨ ਫੋਰਸ ਦੇ ਇੱਕ ਸਮਰਥਕ ਦੇ ਘਰੇ, ਯਾਦ ਕਰੋ ਕੇਜਰੀਵਾਲ ਸਾਹਿਬ ਖੁਦ ਦੋ ਹਜ਼ਾਰ ਸਤਾਰਾਂ 'ਚ ਉਹਦੇ ਘਰੇ, ਉਸ ਆਰਗੇਨਾਈਜੇਸ਼ਨ ਦੇ ਇੱਕ ਮੁਖੀਆ ਦੇ ਘਰੇ ਜਾ ਕੇ ਰੁਕੇ ਸੀਗੇ ਤੇ ਪੰਜਾਬ ਦੇ ਲੋਕਾਂ ਦੀ ਅੱਖਾਂ ਉਸ ਟਾਈਮ ਖੁੱਲ ਗਈਆਂ ਸੀ ਤੇ ਪੰਜਾਬ ਇਸ ਭਾਣੇ ਤੋਂ ਬਚ ਗਿਆ ਸੀਗਾ। ਇਸ ਕਰਕੇ ਮੇਰਾ ਸਾਰਿਆਂ ਨੂੰ ਬੇਨਤੀ ਹੈ, ਇਸ ਪੰਜਾਬ ਮੌਕੇ ਦੀ ਨਜ਼ਾਕਤ ਨੂੰ ਸਮਝ ਕੇ ਇਕੱਠੇ ਹੋ ਕੇ ਇਹਦੀ ਇੱਕ ਜਾਂਚ ਹੋਏ, ਨਿਰਪੱਖ ਜਾਂਚ ਹੋਏ, ਤਾਂ ਕਿ ਕਿਹੜੀਆਂ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਾਸਤੇ ਇਸ ਕਿਸਮ ਦੇ ਕੱਟੜ ਤਾਕਤਾਂ ਨੂੰ ਦੇ ਰਹੀ ਹੈ, ਹੌਸਲਾ ਅਫਜ਼ਾਈ ਕਰ ਰਹੀ ਹੈ, ਉਹਨਾਂ ਦਾ ਚਿਹਰਾ ਬੇਨਕਾਬ ਹੋਏ। ਨਲਾਇਕੀ ਸਰਕਾਰ ਦੀ ਹੈਗੀ। ਪਿਛਲੇ ਢਾਈ ਸਾਲਾਂ ਤੋਂ ਪੰਜਾਬ ਦੇ ਅੰਦਰ ਕੋਈ ਵੀ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ, ਪਰ ਅੱਜ ਜਿਹੜੀ ਆ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਪਰ ਇਹਨੇ ਮੈਂ ਸਮਝਦਾ ਪੰਜਾਬ ਸਰਕਾਰ ਦੇ ਤੇ ਸਿਕਿਉਰਿਟੀ ਏਜੰਸੀਜ਼ ਦੀਆਂ ਅੱਖਾਂ ਖੋਲ੍ਹ ਦੇਣੀਆਂ ਚਾਹੀਦੀਆਂ ਤੇ ਆਓ ਮਿਲ ਕੇ ਸਾਰੇ ਆਪਾਂ ਵਾਹਿਗੁਰੂ ਦਾ ਧੰਨਵਾਦ ਵੀ ਕਰੀਏ ਵੀ ਉਹਨਾਂ ਦੀ ਮਿਹਰ ਕਰਕੇ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਕਿਸੇ ਨੂੰ ਨਹੀਂ ਹੋਇਆ।
ਗੁਰੂ ਰਾਮਦਾਸ ਜੀ ਦੇ ਘਰ ਦਰ ਤੇ ਗੋਲੀ ਵੀ ਚੱਲੀ, ਜਿਹੜੀ ਬੜੀ ਮੰਦਭਾਗੀ ਗੱਲ ਆ। ਇਸ ਘਟਨਾ ਦੀ ਅਸੀਂ ਨਿੰਦਾ ਕਰਦੇ ਹਾਂ ਔਰ ਇਹ ਜਿਹੜੀਆਂ ਤਾਕਤਾਂ, ਉਹ ਦਲ ਖਾਲਸਾ ਦਾ ਮੈਂਬਰ ਆ, ਪਹਿਲਾਂ ਵੀ ਉਹ ਪਾਕਿਸਤਾਨ ਵੀ ਰਿਹਾ, ਉਹਦਾ ਇੱਕ ਅਪਰਾਧਿਕ ਇਤਿਹਾਸ ਆ ਨਰਾਇਣ ਸਿੰਘ ਚੌੜਾ ਜਿਹੜਾ। ਮੈਂ ਸਮਝਦਾ ਇਹੋ ਜਿਹੇ ਹੋਰ ਵੀ ਬਹੁਤ ਵਿਅਕਤੀ ਹੋਣੇ ਆ ਔਰ ਪਰਮਾਤਮਾ ਦੀ ਕਿਰਪਾ ਨਾਲ ਦੁਰਘਟਨਾ ਹੋਣ ਤੋਂ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਨਾਲ ਬਚਾਅ ਹੋ ਗਿਆ। ਔਰ ਇਹ ਪੰਜਾਬ ਦੀ ਏਕਤਾ ਨੂੰ ਜੋ ਲਾਂਬੂ ਲਾਉਣਾ ਚਾਹੁੰਦੇ ਆ, ਜੋ ਪੰਜਾਬ 'ਚ ਸ਼ਾਂਤੀ ਨਹੀਂ ਦੇਖਣਾ ਚਾਹੁੰਦੇ, ਉਹ ਸ਼ਕਤੀਆਂ ਨੇ ਔਰ ਇਹਨਾਂ ਦੀ ਇੱਕ ਸਵਰ ਨਾਲ ਨਿੰਦਾ ਕਰਨੀ ਚਾਹੀਦੀ ਹੈ। ਔਰ ਇਹ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਵੀ ਹਾਲਤ ਦੱਸਦੀ ਹੈ। ਔਰ ਮੈਂ ਸਮਝਦਾ ਕਿ ਦੋ ਦਿਨ ਤੋਂ ਪਹਿਲਾਂ ਪੁਲਿਸ ਦਾ ਵਰਸ਼ਨ ਆਇਆ ਕਿ ਉਹਨਾਂ ਨੂੰ ਪਤਾ ਸੀ, ਉਹ ਪਿੱਛਾ ਕਰ ਰਹੇ ਸੀ। ਇਹੋ ਜਿਹੇ ਅਪਰਾਧੀ ਵਿਅਕਤੀਆਂ ਦਾ ਪਿੱਛਾ ਨਹੀਂ ਕੀਤਾ ਜਾਂਦਾ, ਇਹਨਾਂ ਦਾ ਤਾਂ ਜੇਲ੍ਹ ਦੇ ਸਲਾਖਾਂ ਪਿੱਛੇ ਹੁੰਦੇ ਆ, ਸਥਾਨ ਹੁੰਦੇ ਆ ਔਰ ਇਹਦੇ ਤੋਂ ਡਿਸਕਲੋਜ਼ਰ ਲੈਣੇ ਚਾਹੀਦੇ ਆ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਦੀ ਮਨਸ਼ਾ ਕੀ ਸੀ ਔਰ ਇਹੋ ਜਿਹੇ ਸੰਗਠਨ ਜਿਹੜੇ ਆ ਬੈਨ ਹੋਣੇ ਚਾਹੀਦੇ ਆ। ਇਹ ਖਾਲਿਸਤਾਨ ਸਮਰਥਕ ਨੇ ਔਰ ਦੇਸ਼ ਨੂੰ ਤੋੜਨਾ ਚਾਹੁੰਦੇ ਨੇ। ਔਰ ਇਹ ਵੀ ਗਤੀਵਿਧੀ ਜਿਹੜੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜੇ ਦੇਸ਼ ਭਗਤ ਸੰਸਥਾ, ਮਾਸਟਰ ਤਾਰਾ ਸਿੰਘ ਜੀ ਜੋ ਇਹਦੇ ਪਹਿਲੇ ਪ੍ਰਧਾਨ ਸੀ, ਪਹਿਲੇ ਨਹੀਂ ਬਾਅਦ ਚ ਪ੍ਰਧਾਨ ਬਣੇ, ਉਹਨਾਂ ਦੇ ਮਾਸਟਰ ਤਾਰਾ ਸਿੰਘ ਜੀ ਦੀ ਵਜ੍ਹਾ ਕਰਕੇ ਅੱਜ ਪੰਜਾਬ ਜਿਹੜਾ ਇਹ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਹੋਇਆ, ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਵਜ੍ਹਾ ਕਰਕੇ। ਇਹ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਤੇ ਹਮਲਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।